ਯਾਹਾਂ ਤੇ ਅੰਤਰੀ ਲੈਣੇ ਆਏ ਤੇ ਔਰ ਇੱਕ ਪੁਲਿਸ ਵਾਲੇ दारू ਪੀ ਕੇ ਗਾੜੀ ਚਲਾ ਰਿਹਾ ਤੇ ਉਹਨੂੰ ਡਾਇਰੈਕਟ ਉਤੋਕ ਦਿੱਤਾ ਅਮਲਾ ਜੀ ਸਾਡਾ ਮੁਲਾਜ਼ਿਮ ਆ ਰਿਹਾ ਸੀ ਘਰ ਤੇ ਜੀ ਤੇ ਉਹਨੇ ਹੋ ਸਕਦਾ ਡਰਿੰਕ ਕੀਤੀ ਹੋਵੇ ਜੀ ਡਰਿੰਕ ਕਰਕੇ ਤੇ ਉਹ ਗੱਡੀਆਂ ਉਹ ਤੋਂ ਗੱਡੀ ਬੇਕਾਪ ਹੋ ਗਈਆਂ ਉਹ ਉਹਨੇ 3-4 ਮੋਟਰਸਾਈਕਲ ਭੰਤੇ ਆ ਤੇ ਸਾਟਾ ਲਗੀਆਂ ਕੇ ਉਹ ਨਾ ਆਏ ਜੀ ਕਾਸਟੇਬਲ ਪ੍ਰਣਾਮ ਸਿੰਘ ਹੈ ਜਿੱਥੇ ਜੂੜੀ ਇਹਨਾਂ ਦੀ ਉਹ ਸਾਡਾ ਜੂੜੀ ਕਰਦਾ ਪ੍ਰਾਈਵੇਟ ਕਿਸੇ ਬੰਦੇ ਦੇ ਨਾਲ ਉਹ ਕਰਦਾ ये बटाला रोड की बात है तो दारू पी बहुत ज्यादा पिया हुआ है इतना पिया हुआ है उसको पूरा होश ही नहीं है वर्दी में है कितने लोगों को टक्कर मारी उन्होंने पाँच पां, पांच छह लोगों को टक्कर मारी पांच छह गाड़ियाँ भी टूट गई बटाला रोड पर जो मामला जी साजम आ रहा सी कार से जी तो उन्हें ਹੋ ਸਕਦਾ ਡਰਿੰਕ ਕੀਤੀ ਹੋਵੇ ਜੀ ਡਰਿੰਕ ਕਰਕੇ ਤੇ ਉਹ ਗੱਡੀਆਂ ਉਹ ਕੋ ਗੱਡੀ ਬੇਕਾਬੂ ਹੋ ਗਈ ਹੈ ਉਹ ਉਹਨੇ 3-4 ਮੋਟਰਸਾਈਕਲ ਭੰਤੀਆਂ ਤੇ ਸੱਟਾਂ ਲਗੀਆਂ ਕਿਨਾਂ ਚੌਂ ਜਾਈ ਵਰਦੀ ਪਾਈ ਹੋਈ ਜੀ ਵਰਦੀ ਪਾਈ ਹੈ दारू ਪੀਤੀ ਹੋਈ ਹੋ ਸਕਦਾ ਪੀਤੀ ਹੋਈ ਜੀ ਮੈਂ ਚੈੱਕ ਨਹੀਂ ਕੀਤਾ ਜੀ ਪਰ ਆਮ ਜਨਤਾ ਦੇ ਇਲਜ਼ਾਮ ਹੈ ਜੀ ਪੁਲਸ ਵਾਲੇ ਪੁਲਸ ਦੀ ਸੈਟ ਲੈ ਰਹੇ ਆ ਜੀ ਇਹ ਤੇ ਤੁਹਾਨੂੰ ਲੱਗਦਾ ਪਰ ਮੈਨੂੰ ਨਹੀਂ ਲੱਗਦਾ ਜੀ ਇਹ ਤੇ ਮੈਂ ਤੁਹੀਂ ਸਾਹਮਣੇ ਆਂ ਦਰਖਾਸਤ ਲੈ ਕੇ ਆਉਂਗਾ ਮੈਂ ਜੋ ਬੰਦੀ ਕਾਨੂੰਨੀ ਕਾਰਵਾਈ ਉਹ ਕਰਾਂਗਾ ਨਾਮ ਹੈ ਮਲਾਜਮ ਦਾ ਕੀ ਰੈਂਕ ਹੈ ਉਹਦਾ ਨਾਮ ਹੈ ਜੀ ਕਾਸਟੇਬਲ ਪ੍ਰਨਾਮ ਸਿੰਘ ਹੈ ਜੀ ਕਿੱਥੇ ਡਿਊਟੀ ਇਹਨਾਂ ਦੀ ਉਹ ਸਾਡੇ ਡਿਊਟੀ ਕਰਦਾ ਪ੍ਰਾਈਵੇਟ ਕਿਸੇ ਬੰਦੇ ਦੇ ਨਾਲ ਉਹ ਗੱਲ ਮੈਨੇ ਸਰ ਸਵੇਰੇ ਵੀ ਕੁਝ ਐਕਟਿਵਾਂ ਨੂੰ ਜਿਹੜੇ ਟੱਕਰ ਮਾਰੀ ਗਈ ਸੀ ਹਾਂਜੀ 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 ਕੀ ਜਾਵਦਾ ਡਰਿੰਕ ਹੋਈ ਸੀ ਇਹ ਤਾਂ ਉਹਨਾਂ ਦਾ ਸਵੇਰੇ ਰਾਈਨਵਾ ਹੋ ਗਿਆ ਸੀ ਕੀ ਜਾਵਦਾ ਕਿ ਵਰਦੀ ਪਾ ਕੇ ਇਸ ਤਰ੍ਹਾਂ ਦੇ ਹੋਣੀ ਚਾਹੀਦੀ ਇਹ ਗੱਲ ਇਹ ਵੇਖੋ ਹੋਣੀ ਤੇ ਨਹੀਂ ਚਾਹੀਦੀ ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ ਭਾਵੇਂ ਵਰਦੀ ਪਾਈ ਆ ਭਾਵੇਂ ਨਹੀਂ ਪਾਈ ਇਹ ਕਿ ਇਦਾਂ ਕਿਤੇ ਵੀ ਕਿਸੇ ਬੰਦੇ ਨੂੰ ਨਹੀਂ ਹੋਣੀ ਲੋਕਾਂ ਵੱਲੋਂ ਜਿਹੜਾ ਉਹ ਜਾਨ ਨਹੀਂ ਦਿੱਤਾ ਜਾ ਰਿਹਾ ਜਿਹੜੀ ਗੱਡੀ ਹੈ ਉਹਨੂੰ ਜਾਨ ਨਹੀਂ ਦਿੱਤਾ ਜਾ ਰਿਹਾ ਕੀ ਕਾਰਵਾਈ ਹੋਈ ਕਿਉਂ ਉਹ ਕਾਰਵਾਈ ਵੇਖੋ ਇਹ ਜਾਨ ਦੇਣਗੇ ਤੇ ਫਿਰ ਆਪਾਂ ਬੰਦੀ ਜਨਾਬ ਆਮ ਜਨਤਾ ਨਾਲ ਮਿਸਬੀਹਵ ਕੀਤਾ ਸਾਡੇ ਜੋ ਵੀਡੀਓ ਪਈ ਹੋਈ ਹੈ ਚਲੋ ਆਪਾਂ ਜਾ ਕੇ ਜਦੋਂ ਜਿਹੜੀ ਆਓਗੇ ਤੁਸੀਂ ਸਾਡੇ ਕੋਲ ਤਾਂ ਆਪਾਂ ਜੋ ਕਾਨੂੰਨੀ ਕਾਰਵਾਈ ਹੈ ਉਹ ਕਰਦੇ ਹਾਂ ਠੀਕ हम यहाँ बटाला रोड पे रहते क्या हुआ यहाँ पे हम सब्जी लेने आए थे और एक पुलिस वाले दारू पी के गाड़ी चला रहे थे उन्होंने डायरेक्ट ठोक दिया हम सब्जी लेने जा रहे थे यहाँ पे चक्का चढ़ते चढ़ते दूसरी गाड़ी हमें यहाँ पे डायरेक्ट था, आके लगा हुआ रोड की बात है ये बटाला रोड की बात है तो दारू पी हुई है बहुत ज्यादा पिया हुआ है इतना पिया हुआ है उसको पूरा होश ही नहीं है वर्दी में है इतने लोगों को टक्कर मारी उन्होंने पाँच छह लोगों को टक्कर मारी पाँच छह गाड़ियाँ भी टूट गई आप थे? मैं मैं आप गाड़ी से आया हूँ मैं सब्जी लेने जा रहा गाड़ी खड़ी करके मैं सब्जी लेने जा रहा था ठाक था, से पे? मार दिया तुरंत मेरे यहाँ पे लगा पुर्ण हुआ, हुआ। पुलिस वाला गाड़ी मारुति में वाला था अच्छा मैं चाहता हूँ मेरा इलाज होना चाहिए वो जो पुलिस वाले ने किया है उनको सजा मिलना चाहिए इतना इतना पिए हुए पूरा होश भी नहीं है इस कंपनी की गाड़ी चला रहे अरे ये जो मतलब कि अब अभी जो ये इंटरनेट का आया हुआ है इनके इनको इन, तो कम का कोई कानून लगा मैं मैं कह रहा हूँ पुलिस वाले को लिए कौन सा कानून लगेगा ये बताइए ना सरकार कहती है कि कानून लेके आता हूँ इनको क्या कौन सा कानून है इनके ऊपर बताइए सरकार मैं अपना विशाल ਇਥੇ ਜਵਾਨਗਰ ਦਾ ਗਿਆ ਪੀਓ ਇਹ ਤਾਂ ਠੀਕ ਹੈ ਮੇਰੇ ਨਾਲ ਇਹਨੇ ਮੁਲਾਇਮ ਨੇ ਹੱਤਪਾਈ ਕੀਤੀ ਕਿਹੜਾ ਮੁਲਾਇਮ ਆ ਜਿਸ ਕੀ ਨਾਮ ਹੈ ਅੱਛਾ ਵਰਦੀਪਾਈ ਜੀ ਹਾਂ ਵਰਦੀਪਾਈ ਹੋਈ ਹੈ ਇਹਨੇ ਗੱਡੀ ਦੇ ਵਿੱਚ ਮਸਲਾ ਕੁਛ ਨਹੀਂ ਹੈ ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਦਾਰੂ ਪੀਤੀ ਹੈ ਤੇ ਫਿਰ ਉਹਨੇ ਫਿਰ ਵੀ ਮੇਰੇ ਨਾਲ ਹੱਤਪਾਈ ਕੀਤੀ ਹੈ ਕੀ ਹੋਇਆ ਤੁਹਾਡੇ ਨਾਲ ਮੇਰੇ ਨਾਲ ਹੱਤਪਾਈ ਕੀਤੀ ਹੁਣ ਕੀ ਜਾਂਦੇ ਹਾਂ ਮੈਂ ਚਾਹੁੰਦਾ ਕਿ ਪ੍ਰਸ਼ਾਸਨ ਦੀ ਮਿਹਰਬਾਨੀ ਦੇ ਨਾਲ ਆਪਣਾ ਕਾਰਵਾਈ ਕਾਰਵਾਈ ਕੀਤੀ ਜਾਏ ਬਸ ਨੁਕਸਾਨ ਹੋਇਆ ਤੇ ਨੁਕਸਾਨ ਸਾਰਿਆਂ ਦਾ ਹੋਇਆ ਹੈ ਜੀ ਮੋਟਰਾਂ ਨੇ 5-6 ਮੋਟਰਸਾਈਕਲ ਛੁੱਟੇ ਨੇ ਆਪਣੀ ਹੱਥ ਹੋ ਗਈ ਜੀ ਹੱਥ ਭਾਈ ਇਸ ਕਰਕੇ ਹੋਈ ਕਿ ਤੂੰ ਮੈਨੂੰ ਜੋ ਕਿਹਾ ਵਾ ਮਤਲਬ ਕਿ ਉਹ ਵਰਦੀ ਦੇ ਵਿੱਚ ਹੋ ਸਕਦਾ ਹੈ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਹੋ ਸਕਦਾ ਹੀ ਤੇ ਮਤਲਬ ਬਚਾਉਆ ਜੀ ਬਚਾ ਹੋ ਗਿਆ ਆਪਣੇ ਪੱਤਰਕਾਰ ਭਰਾਵਾਂ ਦੇ ਨਾਲ ਕਰਕੇ ਇਸ ਕਰਕੇ ਬਚਾ ਹੋਇਆ ਮੇਰਾ ਠੀਕ ਹੈ ਮਾਨੂੰ ਮੇਰੇ ਪਾਪਾ ਮੋਟਰਸਾਈਕਲ ਤੋਂ ਆਂਦੇ ਮੇਰੀ ਗੱਲ ਸੁਣੋ ਹੁਣ ਇਹ ਰਾਤ ਨੂੰ ਤੁਸੀਂ ਮੋਟਰਸਾਈਕਲ ਗੱਡੀ ਮਾਰ ਰਹੇ ਮੇਰੇ ਪਾਪੇ ਦੇ ਉਹਦੇ ਮੋਟਰਸਾਈਕਲ ਚ ਉਹਦੀ ਅੱਖ ਦੇ ਆਮ ਬੰਦੇ ਨਾਲ ਉਹ ਤੁਮ ਓਖਾ ਬੋਲਦੇ ਯਾਰ ਮੇਰੇ ਪਾਪੇ ਨਾਲ ਇਹ ਭਰਾ ਹੀ ਹੈ ਮੇਰਾ ਨਾ ਕੋਈ ਗੱਲ ਨਹੀਂ ਹੋਇਆ ਜੀ ਆ ਦੱਸੋ ਯਾਰ ਉਧਰ ਆਂਦੇ ਹੀ ਇਹਨਾਂ ਨੇ ਬਿੱਤੀ ਦਾਰੂ ਜਿਨ੍ਹਾਂ ਨੇ ਅੱਜ ਜਿਹੜੇ ਗੱਡੀ ਚਲਾਉਂਦੇ ਮਲਾਜਾ ਮਲਾਜਾ ਨੇ ਦਿੱਤੀ ਦਾਰੂ ਉਹਨਾਂ ਨੇ ਮਾਰੀ ਵਿੱਚ